ਤੂੰ ਕਹਿੰਦੀ ਇਹਨੂੰ ਬਾਹਰ ਕੱਢਣਾ, ਹੱਥ ਲਾ ਕੇ ਦੱਸ, ਤੇਰੇ ਹੱਥ ਨਾ ਵੱਢੇ ਤੇ ਤੂੰ ਕੀ ਕਿਹਾ? ਟੁੱਟੇ ਛਿੱਤਰਾਂ ਕੋ ਵਧੀ ਜਾਨੀ ਤੂੰ।
ਮੰਮੀ, ਤੁਸੀਂ ਨਾ ਮੇਰੀ ਚੁੱਪ ਦਾ ਫਾਇਦਾ ਚੁੱਕਣ ਡਏ ਜੇ। ਮੈਂ ਚੁੱਪ ਵਾਂ ਨਾ, ਤਾਂ ਹੀ ਕਰਕੇ ਤੁਸੀਂ ਲੈ ਆਏ ਆ ਨਾ। ਜੇ ਇਹੋ ਕਿਤੇ ਮੈਂ ਕੋਰਟ ਕਚਹਿਰੀਆਂ 'ਚ ਪਹੁੰਚੀ ਹੁੰਦੀ ਨਾ, ਤੁਸੀਂ ਕਿੱਦਾਂ ਲੈ ਆਉਂਦੇ ਭਲਾ? ਮੇਰੇ ਹੁੰਦਿਆਂ ਦੁਬਾਰਾ ਵਿਆਹ ਕਰਨ ਦਾ ਹੱਕ ਹੈਗਾ ਭਲਾ ਤੁਹਾਡਾ? ਮੈਨੂੰ ਇਹ ਦੱਸੋ ਹਾਂ।
ਜੀ ਰਾਖੇ ਲੱਗ ਜਾ, ਚੰਗੀ ਗੱਲ ਈ ਓ, ਨਹੀਂ ਤੇਰੀ ਸਰਵਿਸ ਹੋ ਜਾਣੀ ਆ ਹੁਣ, ਭੂਏ ਚੜਦੀ ਜਾਨੀ ਆ।
ਵੇ ਇਹਨੇ ਕਿੱਥੇ ਏਦਾਂ ਹਟਣਾ ਵਾ? ਇਹਨੂੰ ਤੇ ਮੈਂ ਦੱਸਦੀ, ਚੱਲ ਚੱਲ ਜਰਾ ਕੁ ਕਮਰੇ 'ਚ, ਤੈਨੂੰ ਮੈਂ ਦੱਸਾਂ ਜਰਾ, ਉਰੇ ਆ।
ਮੰਮੀ, ਮੈਂ ਕਿਤੇ ਨਹੀਂ ਜਾਣਾ, ਮੈਨੂੰ ਕੱਢ ਕੇ ਜਾਣਾ ਵਾ।
ਕੱਢ ਕੇ ਉਰੇ ਆ ਜਰਾ ਕੁ, ਤੂੰ ਜਿਹੜੀ ਆਹ ਜਰਾ ਕੁ ਖਾਖਾਂ ਤੇ ਤੇਰੀਆਂ ਮੈਂ
ਮਾਰੇ ਤੇ ਮੰਮੀ ਕੰਨਾਂ ਦੇ ਦੋ।
ਮੰਮੀ, ਮੈਂ ਕੀ ਕੀਤਾ ਵਾ?
ਪਾੜਦੀ, ਇੱਧਰ ਮਰ ਜਰਾ ਕੁ।
ਮੈਨੂੰ ਇਹ ਦੱਸੋ ਪਹਿਲਾਂ, ਮੇਰਾ ਕਸੂਰ ਕੀ ਆ?
ਤੂੰ ਮੇਰੀ ਗੱਲ ਸੁਣ, ਤੈਨੂੰ ਸ਼ਰਮ ਨਹੀਂ ਆਉਂਦੀ ਹੈ? ਤੂੰ ਬਗਾਨੀ ਕੁੜੀ ਦੇ ਸਾਹਮਣੇ ਤੇਰੇ ਖਿਲਾਫ ਵਿੱਚ ਚੱਲ ਜੂਗੀ, ਤੂੰ ਏਦਾਂ ਤੇਰੀਆਂ ਲੱਤਾਂ ਤੋੜਨੀਆਂ ਵੇਖੀ ਹਾਂ। ਮੁੜ ਕੇ ਕਰੇਗੀ ਏਦਾਂ ਉਹਦੇ ਸਾਹਮਣੇ ਹੈ?
ਹਾਏ ਮੰਮੀ, ਮੈਨੂੰ ਛ-
ਦੱਸ ਮੈਨੂੰ ਪਹਿਲਾਂ, ਦੱਸ ਮੈਨੂੰ, ਮੈਂ ਤੇਰੀ ਏਦਾਂ ਬਾਹਾਂ ਤੋੜ ਦੇਣੀਆਂ ਤੇਰੀਆਂ।
ਮੰਮੀ, ਮੇਰਾ ਸਾਹ ਨਹੀਂ ਨਿਕਲ ਰਿਹਾ।
ਏਦਾਂ ਹੀ ਮਾਰ ਉੱਥੇ ਜਾ ਕੇ ਤੂੰ ਤੈਨੂੰ ਉਹਨੂੰ ਕੱਢਣਾ, ਮੈਂ ਤੈਨੂੰ ਘਰੋਂ ਕੱਢਣਾ, ਵੇਖੀ ਹਾਂ। ਮੁੜ ਕੇ ਕਰਾਂਗੀ ਏਦਾਂ? ਦੱਸ ਪਹਿਲਾਂ ਮੈਨੂੰ ਹੈਂ?
ਆ ਮੈਨੂੰ ਛੱਡੋ।
ਮੈਂ ਏਦਾਂ ਨਹੀਂ ਛੱਡਣਾ, ਪਹਿਲਾਂ ਦੱਸ ਮੈਨੂੰ, ਮੁੜ ਕੇ ਉਹਦੇ ਸਾਹਮਣੇ ਏਦਾਂ ਕਰੇਗੀ?
ਨਹੀਂ ਕਰਦੀ।
ਮੈਂ ਵਿਆਹ ਕੇ ਲਿਆਂਦੀ, ਤੇਰਾ ਕਿਹੜਾ ਤਾਂ ਚੱਲ ਜੂਗੀ, ਮੁੜ ਕੇ ਕਰੂ ਭਲਾ ਕਿੱਦਾਂ ਕਰਦੀ ਤੂੰ ਹੈਂ? ਕਿੱਡਾ ਇਹਨੇ ਉਹ ਗੱਲ ਵੀ ਪਖੰਡ ਫੜਿਆ ਰੋਜ਼ ਦਿਹਾੜੀ ਦਾ, ਜਿੰਨਾ ਨੂੰ ਸਮਝਾਈਏ ਉਹਨੇ ਤਾਂ ਚੜੀ ਜਾਂਦੀ ਆ। ਮੁੜ ਕੇ ਜਾਈ ਬਾਹਰ ਤੋਂ ਸਾਹਮਣੇ ਕੋਈ ਗੱਲ ਕਰੀ।
ਮੰਮੀ,
ਅਮਨ, ਕਿੰਨੀ ਗਰਮੀ ਆ। ਉਹ ਆਹੀ ਕੰਜਰਖਾਨਾ ਜਿਹਾ ਪੈ ਗਿਆ। ਲੈ ਫੜ ਜੂਸ ਪੀ।
ਰਹਿਣ ਦੋ ਦੀ, ਕੋਈ ਨਹੀਂ।
ਕਿਉਂ, ਕੀ ਗੱਲ ਆ? ਡਰੀ ਡਰੀ ਜੀ। ਆ ਜਾ, ਚੱਲ ਆਪਾਂ ਅੰਦਰ ਚੱਲਦੇ ਆਂ। ਫੜ ਪਹਿਲਾਂ ਤੂੰ ਜੂਸ ਪੀ। ਘਬਰਾਹਟ ਹੋਣ ਡਈ ਗਰਮੀ ਨਾ ਆਵੇ।
ਤੁਸੀਂ ਵੀ ਪੀ ਲੈਣਾ ਸੀ ਦੀ।
ਬਸ ਮੈਂ ਨਾ ਪੀ ਲੈਨੀ ਆ। ਮੈਨੂੰ ਤੇ ਗਰਮੀ ਇੰਨੀ ਲੱਗਣ ਡਈ ਸੀ, ਆਪਣੇ ਵੱਲ ਸੋਚ ਕੇ ਹੀ ਤੇ ਮੈਨੂੰ ਤੇਰਾ ਤਰਸ ਆਉਣ ਡਿਆ। ਮੈਂ ਯਾਰ ਆਉਂਦੀ ਨੇ ਉਸੇ ਵੇਲੇ ਪਹਿਲਾਂ ਕੱਪੜੇ ਲਾਏ ਆ।
ਹਾਂਜੀ।
ਬੜਾ ਮੈਨੂੰ ਹੋਰ ਤਰ੍ਹਾਂ ਹੋਣ ਡਿਆ, ਘਬਰਾਹਟ ਹੋਣ ਡਈ ਆ। ਤੂੰ ਸੁਣਾ, ਕਿਵੇਂ, ਠੀਕ ਆ?
ਹਾਂਜੀ ਹਾਂਜੀ ਠੀਕ ਆ।
ਚੱਲ ਕੋਈ ਨਾ, ਘੁੱਟ ਭਰ। ਮੇਰੇ ਮੂੰਹ ਵੱਲ ਕੀ ਵੇਹਨੀ ਆ? ਖੁਸ਼ ਤੇ ਹੈਗੀ ਆ ਨਾ?
ਹਾਂਜੀ ਹਾਂਜੀ।
ਭਰ ਘੁੱਟ ਪੀ।
ਮੈਨੂੰ ਇਹ ਦੱਸੋ ਮੇਰਾ ਕਸੂਰ ਕੀ ਆ?
ਉਹਦਾ ਕੀ ਕਸੂਰ ਆ? ਤੇਰਾ ਕਸੂਰ ਤੈਨੂੰ ਪਤਾ ਹੀ ਨਹੀਂ ਅਜੇ ਤੱਕ।
ਮੰਮੀ, ਹੱਕ ਤੇ ਨਹੀਂ ਨਾ ਬਣਦਾ ਉਹਦਾ ਵਿਆਹ ਕਰਨ ਦਾ।
ਹੁਣ ਹੋ ਗਿਆ ਨਾ।
ਮੰਮੀ, ਮੈਂ ਅੱਜ ਚਾਹਾਂ ਨਾ ਤੁਹਾਡੇ ਤੇ ਕੇਸ ਕਰ ਸਕਦੀ ਆ।
ਨਿਕਲ ਬਾਹਰ, ਕਰ ਕੇਸ ਭਲਾ ਤੂੰ ਕਿੱਦਾਂ ਕਰਦੀ। ਵੇਖੀ ਤੇਰਾ ਕਿੱਦਾਂ ਮੈਂ ਲੱਤਾਂ ਜਿਹੜੀਆਂ ਨਾ, ਜਿਹੜੀ ਤੂੰ ਜਿੰਨਾਂ ਨਾਲ ਕੇਸ ਕਰਨ ਜਾਣਾ, ਆਹ ਲੱਤਾਂ ਹੀ ਤੇਰੀਆਂ ਤੋੜ ਦੇਣੀਆਂ ਦੋਵੇਂ। ਫੇਰ ਕਰ ਲਈ ਕੇਸ ਜਿੱਥੇ ਕਰਨਾ ਹੋਊਗਾ। ਹੱਦ ਹੋ ਗਈ ਇਹਦੇ ਵਾਲੀ। ਤੇਰਾ ਇਰਾਦਾ ਵੀ ਮੈਂ ਪਹੁੰਚਾ ਦੂੰਗੀ ਗੱਲਾਂ ਕਰ ਕਰਕੇ ਤੈਨੂੰ ਕੱਢੂ, ਉਹਨੂੰ ਨਹੀਂ ਹੁਣ ਨਿਕਲਣ ਦੇਣਾ। ਜੇ ਹੁਣ ਬਾਹਰ ਆਈ ਨਾ ਕੋਈ ਗੱਲਬਾਤ ਕੀਤੀ ਤੇ ਮੇਰੇ ਤੋਂ ਬੁਰਾ ਕੋਈ ਨਹੀਂ। ਆਈ ਬਾਹਰ ਕਿੱਦਾਂ ਆਉਣੀ ਤੂੰ ਭਲਾ ਕੇਸ ਕਰਦੀ ਫਿਰਦੀ ਕਿਤੇ।
ਤੈਨੂੰ ਮੈਂ ਕਿਹਾ ਸੀ ਨਾ, ਤੂੰ ਬਹੁਤ ਖੁਸ਼ ਰਹਿਣਾ ਵਾ। ਘਰ ਵੇਖਿਆ ਈ ਆਪਣਾ ਕਿੱਡਾ ਸੋਹਣਾ ਵਾ?
ਹਾਂਜੀ, ਸੋਹਣਾ ਆ ਘਰ ਤਾਂ।
ਤੇ ਆਪਾਂ ਦੋਵੇਂ ਹੀ ਭੈਣਾਂ ਘਰ ਵਰਤਣ ਵਾਲੀਆਂ, ਤੀਜੇ ਜਣੇ ਦਾ ਕੋਈ ਇੰਟਰਫੇਅਰ ਨਹੀਂ ਹੋਣਾ। ਮੈਨੂੰ ਤੇ ਇਹੀ ਬੜੀ ਖੁਸ਼ੀ ਆ।
ਕੋਈ ਨਹੀਂ ਦੀ।
ਚੱਲ ਆ ਜਾ, ਅੰਦਰ ਚੱਲੀਏ।
ਹਾਂਜੀ, ਚਲੋ।
ਚੱਲ ਆ, ਫੜ ਲਿਆ ਹੱਥ 'ਚ, ਅੰਦਰ ਚੱਲ ਕੇ ਪੀ ਲਈ।
ਉਹਨੇ ਇੱਥੇ ਬੈਠੀਆਂ, ਤੂੰ ਅੰਦਰ ਭਾਲਣਾ ਸੀ।
ਬਸ ਆ ਮੰਮੀ ਜੀ ਲੈ ਕੇ ਚੱਲੀ, ਲਿਆ ਮੈਨੂੰ ਫੜਾ, ਅੰਦਰ ਜਾ ਕੇ ਫੜਾਉਣੀ ਆ।
ਚੱਲ ਆ ਜਾ ਅਮਨ ਅੰਦਰ ਪੁੱਤ, ਆ ਜਾ।
ਆ ਜਾ।
ਚਲੋ ਮੰਮੀ, ਤੁਸੀਂ ਬਹੋ ਤੇ ਮੈਂ ਆ ਗਿਆ ਇੱਥੇ।
ਤੂੰ ਕਿੱਥੇ ਚੱਲਿਆ?
ਇੱਥੇ ਹੀ ਆ ਮੈਂ।
ਚੱਲ ਠੀਕ ਆ, ਚੱਲ ਆ ਜਾ, ਆ ਜਾ ਇੱਥੇ ਬੈਠ ਜਾ।
ਫੜ ਅਮਨ।
ਕੋਈ ਨਹੀਂ ਦੀ, ਪੀ ਲੈਂਦੀ।
ਪੁੱਤ, ਤੈਨੂੰ ਘਰ ਸੋਹਣਾ ਲੱਗਾ ਵਾ?
ਹਾਂਜੀ ਮਾਸੀ ਜੀ, ਸੋਹਣਾ ਹੀ ਆ।
ਮਾਸੀ ਨਾ ਨਾ ਅਮਨ, ਮੰਮੀ ਆ ਹੁਣ ਆਪਣੇ ਦੋਵਾਂ ਦੇ, ਠੀਕ ਆ?
ਠੀਕ।
ਮੰਮੀ ਬੋਲਣਾ, ਮਾਸੀ ਨਹੀਂ ਬੋਲਣਾ। ਮੰਮੀ ਬੋਲਣ ਦੀ ਆਦਤ ਪਾ।
ਕੋਈ ਨਹੀਂ ਦੀ।
ਗੱਲ ਸੁਣ ਮੇਰੀ, ਮੇਰੀ ਧੀ ਤੇ ਬਹੁਤ ਸੋਹਣੀ ਆ। ਵੇਖ ਲਾ ਗੁਰਮੀਤ, ਤੇਰੇ ਨੂੰ ਵੀ ਉਹ ਗੱਲ ਵੀ ਸੋਹਣੀ ਆ। ਤੂੰ ਤੇ ਹੈਗੀ ਸੀ ਨਾ, ਉਹ ਤੇਰੇ ਨੂੰ ਵੀ ਸੋਹਣੀ ਆ।
ਮੰਮੀ ਜੀ, ਮੈਂ ਤਾਂ ਤੁਹਾਨੂੰ ਆਖਿਆ ਸੀ ਵੀ ਭੈਣ ਮੇਰੀ ਰੁਲੀ ਖੁਲੀ ਰਹੀ- ਰਹਿੰਦੀ ਆ ਵਿਚਾਰੀ ਤੇ ਬਹੁਤ ਸੋਹਣੀ ਆ।
ਅੱਜ ਵੇਖ ਲਾ ਕਿੰਨੀ ਸੋਹਣੀ ਲੱਗਣ ਡਈ ਹੈ ਮੇਰੀ ਨੂੰਹ। ਮੈਂ ਤੇ ਵੇਖ ਵੇਖ ਕੇ ਮੇਰਾ ਤੇ ਰੋਟੀ ਖਾਣ ਨੂੰ ਅੱਜ ਜੀ ਨਹੀਂ ਕੀਤਾ, ਭੁੱਖਾਂ ਲੱਥ ਗਈਆਂ। ਮਾਲਕ ਉਹ ਗੱਲ ਤੁਹਾਨੂੰ ਤੁਹਾਡੀ ਬਣਾ ਕੇ ਰੱਖੇ ਜੋੜੀ। ਵੇਖਾਂ ਤੁਸੀਂ ਕਿੱਡੀਆਂ ਸੋਹਣੀਆਂ ਲੱਗਦੀਆਂ ਤੇ ਉਹ ਵੇਖ ਲਾ ਲੱਗ।
ਅਮਨ, ਕੀ ਗੱਲ, ਜੂਸ ਕਿਉਂ ਨਹੀਂ ਪੀਣ ਡਈ? ਇੰਨੀ ਤੇ ਗਰਮੀ ਆ।
ਦੀਦੀ, ਮੈਂ ਸੋਚਦੀ ਪਈ ਸੀ ਵੀ ਉਹ ਦੀਦੀ ਵਿਚਾਰੀ ਇੰਨੀ ਤਾਂ ਚੰਗੀ ਆ, ਤੁਸੀਂ ਆ ਚੰਗੀ ਨਹੀਂ ਕਰਨ ਨੇ ਉਹਨਾਂ ਨਾਲ।
ਅਮਨ,
ਮੈਨੂੰ ਬਿਲਕੁਲ ਨਹੀਂ ਦੀਦੀ ਚੰਗਾ ਲੱਗਾ ਏਦਾਂ।
ਤੇਰੇ ਮੂੰਹ ਆ ਗੱਲ? ਉਹ ਤੂੰ ਇਹ ਗੱਲਾਂ ਛੱਡ, ਉਹਦੀ ਸੋਚ ਨਾ ਪਾਓ, ਤੂੰ ਜੂਸ ਨਾ ਰੱਖ।
ਪੁੱਤ, ਹੁਣ ਇਹੋ ਤੇਰਾ ਘਰ ਵਾ, ਉਹਦੇ ਤੂੰ ਉਹ ਗੱਲ ਉਹਨੇ ਤੇਰੇ ਸਾਹਮਣੇ ਤਮਾਸ਼ਾ ਲਾਤਾ ਹੁੰਦੀ ਦੇ ਤੇ ਤੂੰ ਉਹ ਦਿਲ ਤੇ ਗੱਲ ਭਾਲ ਲਈ ਆ।
ਮੇਰੀ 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 ਸੁਣ ਗੱਲ, ਤੂੰ ਉਹਦੇ ਤੇ ਤਰਸ ਕਰਨ ਡਈ ਆ।
ਉਹਦੇ ਨਾਲ ਗੱਲਾਂ ਚ ਆ ਤੂੰ, ਉਹ ਏਦਾਂ ਦੀ ਏਦਾਂ ਹੀ ਕਰਦੀ ਰਹਿੰਦੀ ਆ।
ਵੇਖ, ਉਹਨੇ ਤੇ ਰੋਣਾ ਖੱਪਣਾ ਹੈ ਹੀ ਆ। ਜਿਹੜਾ ਬੰਦਾ ਕਿਸੇ ਨੂੰ ਸੁੱਖ ਨਹੀਂ ਦੇ ਸਕਦਾ, ਉਹ ਕਿੱਦਾਂ ਸੁੱਖ ਪਾ ਸਕਦਾ ਵਾ? ਤੇਰੇ ਇਹ ਸਮਝ ਗੱਲ ਨਹੀਂ ਆਉਂਦੀ? ਤੂੰ ਉਹਦੇ ਤੇ ਤਰਸ ਕਰਨਾ ਛੱਡ ਦੇ, ਇਹੋ ਜਿਹੀਆਂ ਗੱਲਾਂ ਵੱਲ ਨਹੀਂ ਸੋਚੀਦਾ ਹੁੰਦਾ।
ਦੀਦੀ ਪਰ
ਆਪਣੀ ਜ਼ਿੰਦਗੀ ਬਾਰੇ, ਆਪਣੇ ਘਰ ਬਾਰੇ ਸੋਚ, ਆਪਣੀ ਮਾਂ ਬਾਰੇ ਸੋਚ। ਆਪਣੀ ਮਾਂ ਕਿੰਨੇ ਫਿਕਰ ਸੀ, ਤੇਰਾ ਵਿਆਹ ਹੋ ਗਿਆ, ਉਹਦਾ ਵੀ ਭਾਰ ਲੱਥ ਗਿਆ, ਸਾਡੇ ਘਰ 'ਚ ਖੁਸ਼ੀਆਂ ਤੇਰੇ ਆਉਣ ਨਾਲ ਹੋਰ ਵੱਧ ਗਈਆਂ ਨੇ। ਆਪਾਂ ਸੋਚਿਆ ਸੀ ਜਦੋਂ ਮੇਰਾ ਵਿਆਹ ਹੋਇਆ ਸੀ ਕਿ ਆਪਾਂ ਦੋਵੇਂ ਭੈਣਾਂ ਇਕੱਠੀਆਂ ਹੋਵਾਂਗੀਆਂ? ਵੇਖ ਲਾ, ਇਹ ਰੱਬ ਦੇ ਰੰਗ ਆ ਤੇ ਉਹਦੀ ਕੁਦਰਤ ਆ। ਏਦਾਂ ਨਹੀਂ ਕਰੀਦਾ ਹੁੰਦਾ ਅਮਨ, ਮੈਂ ਤੈਨੂੰ ਦੱਸਨੀ ਆ। ਆ ਲੈ ਫੜ ਤੂੰ ਜੂਸ ਪੀ, ਮੈਨੂੰ ਤੇ ਓਦਾਂ ਹੀ ਲੱਗਣ ਡਿਆ ਕਿ ਤੂੰ ਕਮਲਾਈ ਜੀ ਪਈ ਆ।
ਨਹੀਂ ਦੀਦੀ, ਉਹ ਤੇ ਤੁਹਾਡੀ ਚਲੋ ਗੱਲ ਠੀਕ ਆ, ਤੇ ਇਹ ਵੀ ਮੈਨੂੰ ਇਸ ਚੀਜ਼ ਦੀ ਵੀ ਖੁਸ਼ੀ ਆ ਕਿ ਚੱਲ ਆਪਾਂ ਦੋਵੇਂ ਇੱਕੋ ਘਰ ਹੋ ਗਈਆਂ, ਪਰ ਮੈਨੂੰ ਉਹ ਦੀਦੀ ਤੇ ਬੜਾ ਤਰਸ ਆਉਣ ਡਿਆ ਤੇ ਮੈਨੂੰ ਤੁਹਾਡੇ ਤੋਂ ਵੀ ਓਦਾਂ ਉਮੀਦ ਨਹੀਂ ਸੀ ਕਿ ਤੁਸੀਂ ਵੀ ਇਦਾਂ ਕਰੋਗੇ।
ਫੇਰ ਅਮਨ, ਆਪਣੀ ਭੈਣ ਨਾਲੋਂ ਵੱਧ ਕੇ ਤੈਨੂੰ ਬਗਾਨੀ ਦੀ ਖੁਸ਼ੀ ਦੀ ਪਈ ਆ। ਆ ਮੰਮੀ ਜੀ ਨੇ ਕੀ ਸੋਚਣਗੇ, ਮੈਨੂੰ ਦੱਸ ਪਹਿਲਾਂ।
ਕਿੰਨੇ ਉਹ ਖੁਸ਼ ਨੇ ਤੈਨੂੰ ਲੈ ਕੇ, ਤੇ ਏਦਾਂ ਗੱਲਾਂ ਕਰਕੇ ਮੰਮੀ ਜੀ ਦਾ ਵੀ ਦਿਲ ਦੁਖੀ ਕਰਨਾ ਵਾ। ਜੂਸ ਪੀ ਚੁੱਪ ਕਰਕੇ, ਕੋਈ ਗੱਲ ਨਹੀਂ ਕਰਨੀ।
ਉਹ ਤੇ ਨਾਲੇ ਉਹਦੀਆਂ ਗੱਲਾਂ 'ਚ ਨਾ ਆ, ਏਦਾਂ ਨਾ ਮੇਰਾ ਨਾ ਮਨ ਖੱਟਾ ਕਰ। ਮੈਂ ਅੱਜ ਤੇਰੇ ਵੱਲ ਵੇਖ ਵੇਖ ਕੇ ਖੁਸ਼ ਹੀ ਬੜੀ ਆ ਵੀ ਸ਼ੁਕਰ ਆ ਦੋਵੇਂ ਭੈਣਾਂ ਇੱਕੋ ਜਿਹੀਆਂ ਵਾਂ, ਤੇ ਮੈਨੂੰ ਵੀ ਕੋਈ ਆਖੂ ਵੀ ਸੋਹਣੀਆਂ ਸੁਨੱਖੀਆਂ ਦੀਆਂ ਨਵਾਂ ਆਈਆਂ। ਤੇ ਪੁੱਤ ਤੂੰ ਕਿਹੜੀ ਗੱਲ ਮਨ 'ਚ ਭਰ ਕੇ ਬਹਿ ਗਈ ਆ?
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਗਰਮੀ ਆ ਨਾ, ਏਸੀ ਚਲਾਵੀਂ, ਏਸੀ 'ਚ ਬਈ, ਤੈਨੂੰ ਰੋਟੀ ਪਾਣੀ ਹਰ ਚੀਜ਼ ਉੱਥੇ ਮਿਲੂਗੀ, ਕੱਪੜਾ ਲੀੜਾ ਧੁੱਪਿਆ ਮਿਲੂਗਾ।
ਹਾਂਜੀ।
ਤੂੰ ਟੈਨਸ਼ਨ ਕਿਹੜੀ ਗੱਲੋਂ ਲੈਨੀ ਆ?
ਨਹੀਂ ਦੀਦੀ, ਉਹ ਤੇ ਮੈਨੂੰ ਕੋਈ ਟੈਨਸ਼ਨ ਨਹੀਂ ਤੁਹਾਡੇ ਹੁੰਦਿਆਂ, ਪਰ ਫਿਰ ਵੀ।
ਫੇਰ ਬਸ ਬਿਲਕੁਲ ਨਹੀਂ ਟੈਨਸ਼ਨ ਲੈਣੀ, ਹੱਸ ਕੇ ਵਿਖਾ, ਮੇਰੇ ਸਾਹਮਣੇ ਮੂੰਹ ਢਿੱਲਾ ਨਹੀਂ ਕਰਨਾ, ਠੀਕ ਆ? ਮੰਮਾ ਨੇ ਮੈਨੂੰ ਜ਼ਿੰਮੇਵਾਰੀ ਦਿੱਤੀ ਤੇਰੀ ਵੀ ਕੁੜੀ ਹੱਸਦੀ ਰਹਿਣੀ ਚਾਹੀਦੀ ਹੈ।
ਕੋਈ ਨਹੀਂ ਦੀ, ਮੈਂ ਠੀਕ ਹਾਂ।
ਹਾਂ।
ਖੁਸ਼ ਰਿਹਾ ਕਰ ਚੰਗਾ।
ਹਾਂਜੀ ਮੰਮੀ।
ਜਿਹੜੀ ਚੀਜ਼ ਦੀ ਲੋੜ ਲਾੜ ਵਾ ਮੈਨੂੰ ਦੱਸ, ਮੈਂ ਲਿਆ ਕੇ ਦਵਾਂ ਤੈਨੂੰ।
ਨਹੀਂ ਕੋਈ ਨਹੀਂ ਮੰਮੀ।
ਪਤਾ ਮੰਮੀ ਜੀ ਮੇਰਾ ਕਿੰਨਾ ਖਿਆਲ ਰੱਖਦੇ ਨੇ, ਕਿੰਨੇ ਖੁਸ਼ ਹੁੰਦੇ ਨੇ, ਤੇ ਤੇਰੇ ਵੱਲ ਵੇਖ ਕੇ ਮੰਮੀ ਜੀ ਨੇ ਦੂਣਾ ਖੁਸ਼ ਹੋਣਾ ਵਾ। ਜੇ ਤੂੰ ਪਰੇਸ਼ਾਨ ਰਵੇਂਗੀ ਤੇ ਫਿਰ ਸਾਨੂੰ ਦੋਵਾਂ ਨੂੰ ਮਾਵਾਂ ਧੀਆਂ ਨੂੰ ਖੁਸ਼ੀ ਨਹੀਂ ਮਿਲਣੀ। ਅਸੀਂ ਤੇ ਨੂੰਹ ਸੱਸ ਵਾਲਾ ਰਿਸ਼ਤਾ ਹੀ ਨਹੀਂ ਸਾਡਾ ਤੇ।
ਹਾਂਜੀ ਚਲੋ ਕੋਈ ਨਹੀਂ, ਤੁਸੀਂ ਨਾ ਟੈਨਸ਼ਨ ਲਓ। ਕੋਈ ਨਹੀਂ।
ਠੀਕ ਹੈ, ਫਟਾਫਟ ਹੁਣ ਜੂਸ ਪੀ ਲਾ ਫਿਰ।
ਕੋਈ ਨਹੀਂ ਦੀ।
ਮੈਂ ਤੇ ਇਹਨਾਂ ਵਾਸਤੇ ਕੋਈ ਚੀਜ਼ ਹੀ ਆ, ਜਦੋਂ ਮਰਜ਼ੀ ਅੰਦਰ ਬੰਦ ਕਰ ਦਿੰਦੇ ਆ ਤੇ ਜਦੋਂ ਲੋੜ ਹੁੰਦੀ ਕੰਮ ਦੀ ਉਦੋਂ ਬਾਹਰ ਕੱਢ ਲੈਂਦੇ ਆ। ਮੰਮੀ ਨੂੰ ਫੋਨ ਕਰਾਂ, ਇੱਕ ਸਿਆਪਾ ਥੋੜੀ ਆ। ਜੇ ਮੈਂ ਮੰਮੀ ਨੂੰ ਫੋਨ ਕੀਤਾ ਨਾ ਤਾਂ ਵੀ ਇਹਨਾਂ ਨੇ ਮੇਰੇ ਦੁਆਲੇ ਹੋ ਜਾਣਾ ਵਾ, ਪਰ ਕਰਨਾ ਤੇ ਪੈਣਾ ਹੀ ਆ।
ਲੈ ਫੋਨ ਪਤਾ ਨੀ ਕਿਹਦਾ ਆ ਗਿਆ ਈ ਓ। ਲੈ ਫੋਨ ਤੇ ਬਲਜੀਤ ਦਾ ਹੀ ਆ।
Hello mummy. Mummy ਮੈਂ ਨਹੀਂ ਇੱਥੇ ਰਹਿਣਾ, ਮੈਨੂੰ ਆਣ ਕੇ ਲੈ ਜਾਓ।
ਰੋਣ ਕੋ ਡਈ ਆ?
ਮੰਮੀ ਰਘਬੀਰ ਨੇ ਵਿਆਹ ਕਰਾ ਲਿਆ ਦੂਜਾ।
ਹੈਂ?
ਹਾਂ ਮੰਮੀ।
ਆ ਤੈਨੂੰ ਪੁੱਛਿਆ ਨੀ ਆ?
ਮੰਮੀ ਅੱਗੇ ਮੈਨੂੰ ਕੌਣ ਕਿੰਨਾ ਕੁ ਪੁੱਛਦਾ, ਤੁਹਾਨੂੰ ਪਤਾ ਹੀ ਆ ਅੱਗੇ ਮੇਰੀ ਕਿੰਨੀ ਕੁ ਕਦਰ ਵਾ ਇੱਥੇ।
ਚੱਲ ਕੋਈ ਨੀ ਪੁੱਤ, ਤੂੰ ਧਿਆਨ ਰੱਖ ਆਪਣਾ। ਹੈਂ?
ਮੰਮੀ ਮੇਰੀ ਗੱਲ ਸੁਣੋ, ਮੈਂ ਆਪਣਾ ਧਿਆਨ ਰੱਖਿਆ ਹੀ ਆ, ਮੈਨੂੰ ਨਹੀਂ ਪਤਾ, ਮੈਨੂੰ ਇੱਥੇ ਆਣ ਕੇ ਲੈ ਜਾਓ। ਗੁਰਮੀਤ ਨੇ ਆਪਣੀ ਭੈਣ ਦਾ ਰਿਸ਼ਤਾ ਕਰਾਤਾ ਰਘਬੀਰ ਨੂੰ।
ਗੁਰਮੀਤ ਨੇ ਕਰਾਇਆ ਵਾ?
ਹਾਂ ਮੰਮੀ, ਗੁਰਮੀਤ ਹੀ ਮੇਰੀ ਬੇੜੀਆਂ 'ਚ ਵੱਟੇ ਪਾਉਣ ਬਹਿ ਗਈ ਆ।
ਕੋਈ ਗੱਲ ਨੀ, ਇਹਨੂੰ ਮੈਂ ਸੰਭਲ ਲੈਨੀ ਆ।
ਮੰਮੀ, ਮੇਰੀ ਗੱਲ ਸੁਣੋ, ਮੈਨੂੰ ਆਣ ਕੇ ਲੈ ਜਾਓ, ਮੈਂ ਨਹੀਂ ਇੱਧਰ ਰਹਿਣਾ। ਜਦੋਂ ਮਰਜ਼ੀ ਮੈਨੂੰ ਅੰਦਰ ਬੰਦ ਕਰ ਦਿੰਦੇ, ਦੋ ਦੋ ਦਿਨ ਰੋਟੀ ਨਹੀਂ ਦਿੰਦੇ।
ਕੋਈ ਨੀ ਪੁੱਤ, ਹੁਣ ਤੇ ਰਾਤ ਪੈ ਗਈ ਆ, ਸ਼ਾਮਾਂ ਪੈ ਗਈਆਂ, ਹੁਣ ਤੇ ਮੇਰੇ ਕੋ ਆਇਆ ਨੀ ਹੋ ਜਾਣਾ, ਤੇ ਸਵੇਰੇ ਸੂਰਜ ਚੜ੍ਹਦੇ ਕੋਲ ਮੈਂ ਤੇਰੇ ਕੋਲ ਹੋਊਂਗੀ। ਤੂੰ ਔਖੀ ਸੌਖੀ ਰਾਤ ਕੱਢ ਮੇਰੀ ਧੀ।
ਮੰਮੀ, ਰਾਤ ਤੇ ਮੈਂ ਔਖੀ ਸੌਖੀ ਕੱਢ ਲੂਗੀ, ਅੱਗੇ ਵੀ ਮੈਨੂੰ ਇੰਨਾ ਚਿਰ ਬੰਦ ਰੱਖਦੇ ਆ ਕਮਰੇ 'ਚ। ਕੋਈ ਗੱਲ ਨਹੀਂ, ਸਵੇਰੇ ਤੁਸੀਂ ਆ ਜਾਇਓ ਪਰ।
ਨਹੀਂ ਨਹੀਂ, ਪੱਕਾ ਦਿਨ ਚੜ੍ਹਦੇ ਤੋਂ ਪਹਿਲਾਂ ਵੀ ਆ ਜਾਊਂਗੀ, ਤੂੰ ਫਿਕਰ ਨਾ ਕਰ ਹੈਗਾ। ਉਹ ਤਾਂ ਇੰਨੀਆਂ ਗੱਲਾਂ ਤੂੰ ਮੈਨੂੰ ਪਹਿਲਾਂ ਦੱਸ ਦਿਓ ਜਦੋਂ ਤੈਨੂੰ ਕਮਰੇ 'ਚ ਬੰਦ ਕਰਕੇ ਰੱਖਦੇ, ਹੁਣ ਜੂ ਦੱਸਣ ਡਈ ਆ ਤੂੰ ਮੈਨੂੰ।
ਮੰਮੀ, ਵਿਆਹ ਤੇ ਹੁਣ ਹੀ ਕਰਾਇਆ ਵਾ ਨਾ, ਕਮਰੇ 'ਚ ਤੇ ਬੰਦ ਮੈਨੂੰ ਅੱਗੇ ਰੱਖ ਦਿੰਦੇ ਵੀ ਤੇਰਾ ਨਿਆਣਾ ਨਹੀਂ ਹੁੰਦਾ। ਮੈਂ ਆਖਿਆ ਚੱਲ ਕੋਈ ਗੱਲ ਨਹੀਂ, ਮੇਰੇ ਕਰਮਾਂ 'ਚ ਫਰਕ ਵਾ, ਪਰ ਹੁਣ ਤੇ ਵਿਆਹ ਕਰਾ ਕੇ ਮੇਰੇ ਦੂਜੀ ਸੌਂਕਣ ਲਿਆ ਕੇ ਮੇਰੇ ਕ- ਬਿਠਾਤੀ ਸਰਾਣੇ।
ਕੋਈ ਨੀ ਕੋਈ ਨੀ, ਸਾਰਾ ਕੁਝ ਕਰਨਾ ਪੁੱਤ ਮੈਨੂੰ ਆਉਂਦਾ ਵਾ। ਵੇਖੀ ਸੌਂਕਣ ਤੇਰੀ ਮੈਂ ਕੱਢਦੀ ਘਰੋਂ ਕਿੱਦਾਂ ਵਾ, ਇਹ ਤੈਨੂੰ ਹੀ ਰੱਖਣਗੇ ਪੁੱਤ। ਕੋਈ ਨੀ, ਤੂੰ ਰੋ ਨਾ ਮੇਰੀ ਧੀ, ਬਸ ਮੈਂ ਸਵੇਰੇ ਆਈ ਖੜੀ, ਤੂੰ ਹੁਣ ਕੱਢ ਰਾਤ ਔਖੀ ਸੌਖੀ ਤੂੰ ਮੇਰੀ ਧੀ, ਚੰਗਾ ਤੇ ਰੋ ਨਾ।
ਚੰਗਾ ਮੰਮੀ, ਚੰਗਾ ਚੰਗਾ।
ਨੀ ਖਾਲਤਾ ਨੂੰ ਪੜਾਤੀਆਂ ਪੱਟੀਆਂ ਮਾਂ ਨੂੰ, ਤੂੰ ਬਾਜ ਨਹੀਂ ਆਉਂਦੀ ਹੈਗੀ। ਫੜਾ ਇਧਰ ਫੋਨ।
ਮੰਮੀ, ਮੈਂ ਆਪਣੀ ਮੰਮੀ ਨੂੰ ਫੋਨ ਲਾ ਕੇ ਦੱਸਣਾ ਨਹੀਂ ਤੁਸੀਂ ਕੀ ਹਾਂ ਕੀ ਕੁਛ ਕਰਦੇ ਮੇਰੇ ਨਾਲ।
ਚੰਗਾ ਹੈ ਦੱਸਦਾ ਤੂੰ ਤਾਂ। ਕੀ ਕਰਨ ਡਿਆ ਤੇਰੇ ਨਾਲ? ਕੀ ਨੀ ਤੈਨੂੰ ਮਿਲਣ ਡਿਆ ਇੱਥੇ?
ਜਦੋਂ ਜੀ ਕਰਦਾ ਰੋਟੀ ਦਿੰਦੇ, ਜਦੋਂ ਜੀ ਕਰਦਾ ਮੈਂ ਨਹੀਂ ਦਿੰਦੇ।
ਆਹੋ, ਤੇਰੇ ਤੇ ਹੱਥ ਬੜੇ ਆ, ਹੋਰ ਵੀ ਕੋਈ ਰਹਿ ਗਿਆ ਸੀ ਤੇ ਦੱਸ ਦੇਣਾ ਇਹਨੂੰ ਚੰਗੀ ਤਰ੍ਹਾਂ ਨੂੰ ਕਿੱਤੀਆਂ ਪੜਾਉਣੀਆਂ ਸੀ।
ਵੰਨ
ਅੱਗੇ ਬੜੇ ਉਹ ਮੱਧਰੀ ਆ ਉਹ।
ਵੰਨ ਸਵੰਨੀਆਂ ਰੋਟੀਆਂ ਬਣਵਾ ਕੇ ਤੇ ਮੁੜ ਕੇ ਖਾਣ ਦਾ ਵੀ ਨਹੀਂ ਕਿਤੇ ਹੁਕਮ ਹੁੰਦਾ।
ਚੱਲ ਉੱਠ ਉੱਠ ਕੇ ਤੇ ਰੋਟੀ ਪਕਾ, ਉਹ ਨਵੀਂ ਸਮੀ ਆਈ ਹੈ ਤੇ ਚੌਲ ਚਾਲ ਬਣਾ ਮਿੱਠੇ। ਚੱਲ ਉੱਠ ਕੇ। ਕਿੱਦਾਂ ਰੋਂਦੀ ਫਿਰਦੀ ਅੰਦਰ, ਭਾਵੇਂ ਲੱਭਦੀ ਰਹਿੰਦੀ ਕੰਮ ਦੇ। ਚੱਲ ਉੱਠ, ਚੱਲ ਬਾਹਰ। ਕੁੜੇ ਗੁਰਮੀਤ, ਤੂੰ ਹੁਣ ਸਿਰ ਫੜ ਲਿਆ, ਤੂੰ ਤਾਂ ਨਹਾਉਣ ਚੱਲੀ, ਕੱਪੜੇ ਪਾ ਕੇ ਪਾਏ ਨੂੰ, ਹੁਣ ਕੀ ਹੋਇਆ ਵਾ?
ਪਤਾ ਨਹੀਂ ਮੰਮੀ, ਸਾਰੇ ਸਰੀਰ ਨੂੰ ਦਰਦਾਂ ਜੀਆਂ ਹੋਣ ਲੱਗ ਗਈਆਂ ਤੇ ਮੈਂ ਨਾ ਮੈਡੀਸਿਨ ਲਈ ਸੀ, ਮੈਂ ਕਿਹਾ ਜਰਾ ਕੁ ਮੇਰਾ ਸਰੀਰ ਸੈੱਟ ਹੋ ਲੈ, ਮੈਂ ਫੇਰ ਹੀ ਨਹਾਉਣੀ ਜਾ ਕੇ, ਤਾਂ ਹੀ ਮੈਂ ਬੈਠ ਗਈ ਇੱਥੇ।
ਚੱਲ ਠਹਿਰ ਕੇ ਨਹਾ ਲਈ ਫਿਰ।
ਬੁਖਾਰ ਤੇ ਨਹੀਂ ਦੀ ਤੁਹਾਨੂੰ ਕਿਤੇ? ਨਹੀਂ, ਸਰੀਰ ਤੇ ਉਹਦਾ ਠੰਡਾ ਹੀ ਆ।
ਪਤਾ ਨਹੀਂ ਕੀ ਗੱਲ ਆ, ਫਿਰ ਸਰੀਰ ਟੁੱਟਣ ਭੱਜਣ ਡਿਆ, ਕਿਸੇ ਵੇਲੇ ਅੱਖ ਅੰਦਰ ਬੁਖਾਰ ਹੋਏ ਤੇ ਪਤਾ ਨੀ ਲੱਗਦਾ, ਤਾਂ ਹੀ ਤੇ ਮੈਂ ਨਹਾਉਣ ਨਹੀਂ ਗਈ।
ਉਹ ਓਦਾਂ ਹੀ ਥੱਕ ਗਈ ਹੋਣੀ ਆ ਕੰਮ ਧੰਦਾ ਕਰਨ ਦੀ ਸੀ।
ਚੱਲ ਕੋਈ ਨਾ, ਤੁਸੀਂ ਰੈਸਟ ਕਰ ਲਓ, ਠਹਿਰ ਕੇ ਨਹਾ ਧੋ ਲਿਓ ਕੋਈ ਨੀ।
ਚੱਲ ਮੈਂ ਕਿਹਾ ਰੈਸਟ ਰੈਸਟ ਕੀ ਕਰਨੀ, ਮੈਂ ਕਿਹਾ ਚੱਲ ਇੱਥੇ ਬੈਠੇ ਗੱਲਾਂ ਬਾਤਾਂ ਕਰ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਕਾਹਦੀ ਕਾਹਦੇ ਦੀ ਸਤਿ ਸ੍ਰੀ ਅਕਾਲ ਕਿਹਨੂੰ ਬੁਲਾਉਣ ਡਈ ਆ? ਬਿਨ ਪੁੱਛੇ ਤੋਂ ਤੂੰ ਵਿਆਹ ਕਰਕੇ ਬਹਿ ਗਈ ਪੁੱਤ ਦਾ। ਮੇਰੀ ਧੀ ਮਾੜੀ ਆ, ਕਿੱਥੋਂ ਲਿਆਂਦੀ ਚੁੜੇਲ ਜੀ ਤੂੰ?
ਅੱਛਾ, ਮੇਰਾ ਪੁੱਤ ਹੀ, ਮੈਂ ਇੱਕ ਵਾਰੀ ਵਿਆਹਾਂ, ਮੈਂ ਦੋ ਵਾਰੀ ਵਿਆਹਾਂ, ਤੇ ਤੁਹਾਨੂੰ ਕਾਹਦੀ ਤਕਲੀਫ ਵਾ?
ਹੀਰੇ ਵਰਗੀ ਮੇਰੀ ਧੀ ਆ ਬਾਂਦਰੀ ਜੀ ਕਿੱਥੋਂ ਵਿਆਹ ਲਿਆਂਦੀ? ਕਿਹੜੀ ਇਹਦੀ ਵਿਚੋਲਨ ਦੱਸ ਆ ਮੈਨੂੰ, ਮੈਨੂੰ ਚੀਰਾਂ ਨੂੰ ਚੰਗੀ ਤਰ੍ਹਾਂ।
ਗੱਲ ਸੁਣ ਲੈ ਮੇਰੀ, ਚੁੱਪ ਕਰਕੇ ਤੇ ਆਰਾਮ ਨਾਲ ਬਹਿ, ਇੰਨਾ ਬੋਲਣ ਦੀ ਕੋਈ ਲੋੜ ਨਹੀਂ। ਤੇ ਜੇ ਬਹੁਤੀ ਆਈ ਤਾਂ ਉਹ ਤੇਰੀ ਧੀ ਅੰਦਰ ਬੈਠੀ ਆ, ਉਹਨੂੰ ਲੈ ਕੇ ਤੇ ਤੱਤਰ ਹੋਵੋ, ਐ ਗੱਲਾਂ ਕਰਨ ਦੀ ਲੋੜ।
ਅੱਛਾ, ਕਦੇ ਵੀ ਨਾ ਮੈਂ ਧੀ ਵਿਆਹੂੰ, ਇੱਥੇ ਵਸਾਊਂ ਇੱਥੇ। ਸੁਣਿਆ ਨਾ ਮੇਰੀ ਗੱਲ?
ਤੂੰ ਦੂਜੀ ਛੱਡ ਕੇ ਆ- ਆਈ ਅੱਗ ਨੂੰ ਬੈਠੀ ਬਣ ਘਰ ਵਾਲੀ ਬਹਿ ਗਈ ਆ ਕੇ।
ਮੇਰੀ ਗੱਲ ਸੁਣ, ਮੈਂ ਵਿਆਹ ਕੇ ਲਿਆਈ ਆ, ਮੈਨੂੰ ਚੰਗੀ ਲੱਗੀ ਮੈਂ ਲੈ ਆਈ ਆ, ਇਹਦੇ ਵਿੱਚ ਤੇਰਾ ਕੋਈ ਮਤਲਬ ਨਹੀਂਗਾ। ਉਹਨੇ ਮੇਰੇ ਘਰ ਰਹਿਣਾ, ਤੇਰੇ ਘਰ ਨਹੀਂ ਰਹਿਣਾ। ਚੁੱਪ ਕਰਕੇ ਤੇ ਤੱਤਰ ਆਪਣੀ ਕੁੜੀ ਲੱਗ ਜਾ। ਤੇਰੀ ਧੀ ਨੇ ਮੈਨੂੰ ਕੋਈ ਸੁੱਖ ਨਹੀਂ ਦਿੱਤਾ ਤੇ ਮੈਂ ਉਹ ਗੱਲ ਨੂੰ ਲੰਗਰ ਖਵਾ ਲੈਣਾ ਵਾ।
ਸੋਖ ਨਹੀਂ ਦਿੱਤਾ ਮੇਰੀ ਧੀ ਨੇ? ਕੀ ਨਹੀਂ ਤੇਰਾ ਗੁਲਾਮਪੁਣਾ ਕੀਤਾ? ਸਾਰਾ ਤੇਰੇ ਗੋਹੇ ਕੂੜੇ ਤੱਕ ਤੇ ਮੇਰੀ ਧੀ ਕਰਦੀ ਰਹੀ। ਹੁਣ ਤੈਨੂੰ ਧੀ ਮੇਰੀ ਨੇ ਕੋਈ ਕਰਕੇ ਦਿੱਤਾ? ਨਾਲੇ ਧੀ ਮੇਰੀ ਆਪੇ ਨਹੀਂ ਆਈ, ਸੌ ਬੰਦਾ ਖੜ ਕੇ ਤੂੰ ਵਿਆਹ ਕੇ ਲਿਆਈ ਆ ਧੀ ਨੂੰ।
ਚੱਲ ਮੈਂ ਵਿਆਹ ਕੇ ਲਿਆਈ ਹੈ ਨਾ, ਤੇ ਮੈਂ ਇਹ ਕੰਮ ਨੂੰ ਨਹੀਂ ਲਿਆਈ ਕਿ ਗੋਹਾ ਕੂੜੇ ਕਰੇ। ਮੈਂ ਆਪਣੇ ਬੱਚਿਆਂ ਵਾਸਤੇ ਲਿਆਈ ਹਾਂ ਵੀ ਮੇਰੇ ਬੱਚੇ ਦਾ ਅੱਗਾ ਵੀ ਤੁਰੇ। ਜਿਨ੍ਹਾਂ ਨੂੰ ਕੁਝ ਦਿੱਤਾ ਨਹੀਂ ਤੈਨੂੰ ਅੱਗ ਲਾਉਣੀ ਆ।
ਕੀ ਨਹੀਂ ਦਿੱਤਾ ਤੈਨੂੰ? ਗੱਡੀਆਂ ਤੱਕ ਤੂੰ ਮੰਗਿਆ, ਇੰਨਾ ਤੂੰ ਦਾਜ ਮੰਗਿਆ, ਤੂੰ ਤਾਂ ਮੂੰਹ ਪਾੜ ਪਾੜ ਮੇਰੇ ਕੋਲ ਚੀਜ਼ਾਂ ਮੰਗਦੀ ਆ। ਤੂੰ ਕਿੱਦਾਂ ਦੀ ਭਲੀ ਮਾਂਸ ਵਾ?
ਮਾਸੀ ਪਾਣੀ, ਮਾਸੀ ਪਾਣੀ ਪੀ ਲੋ, ਏਦਾਂ ਨਾ ਕਰੋ ਤੁਸੀਂ। ਕਿੱਦਾਂ ਤੁਸੀਂ
ਚੱਲ ਨਹੀਂ ਚੁੱਪ ਕੀਤੀ ਰਹਿ, ਮੈਨੂੰ ਲੱਗੀ ਪਾਣੀ ਪਿਆ ਲੈ ਤੂੰ ਜਾ ਤੁਰੀ ਜਾ ਜਿੱਧਰੋਂ ਆਈ ਆ।
ਤੇ ਜਾ ਫਿਰ ਆਪਣੀ ਕੁੜੀ ਕੋਲ ਦੁੱਧ ਪੀ ਲੈ ਜਾ ਕੇ ਜਾ।
ਤੇ ਤੁਹਾਨੂੰ ਆਪਣੀ ਧੀ ਦੀ ਕਮੀ ਨਹੀਂ ਲੱਭਦੀ? ਆਪਣੀ ਧੀ ਦੀ ਕਮੀ ਵੀ ਤੇ ਲੱਭਣੀ ਚਾਹੀਦੀ। ਤੁਸੀਂ ਬਾਂਦਰੀ ਬਾਂਦਰੀ ਮੇਰੀ ਭੈਣ ਨੂੰ ਸੁਣਾਉਣ ਡਏ ਹੋ।
ਅੱਛਾ ਆ ਤੇਰੀ ਭੈਣ ਵਾ ਚੜੇਲ ਜੀ, ਇਹਨੂੰ ਮੈਂ ਬਾਹਰ ਬੂਹਿਆਂ ਕੱਢਦੀ ਤੇ ਖੰਭ ਜੇ ਫੜ ਕੇ।
ਮੇਰੀ ਭੈਣ ਆ।
ਚੱਲ ਨੀ ਉੱਠ, ਜਿੱਧਰੋਂ ਆਈ ਆ ਚਪੇੜ ਮਾਰੂ ਤੇਰੇ ਮੂੰਹ ਦੇ ਉੱਤੇ।
ਹੱਦ ਹੋ ਗਈ ਆ।
ਚੱਲ ਨਿਕਲ ਬਾਹਰ, ਚੱਲ ਚੱਲ, ਮੇਰੀ ਧੀ ਦਾ ਘਰ ਵਾ, ਨਿਕਲ ਇੱਥੋਂ।
ਇਹ ਕੀ ਗੱਲ ਹੋਈ ਭਲਾ? ਦੀਦੀ
ਚੱਲ ਨੀ ਤੂੰ ਵੀ ਚੱਲ।
ਏਦਾਂ ਕਿੱਦਾਂ ਤੂੰ ਧੱਕੇ ਮਾਰ ਕੇ
ਤੁਹਾਨੂੰ ਮੈਂ ਕਰਦੀ ਲਿਆਉਣੀ ਤੁਹਾਡੇ ਤੇ ਪੁਲਿਸ। ਤਿੰਨਾਂ ਮਾਵਾਂ ਤਿੰਨਾਂ ਨੂੰ ਕਰਾਉਣੀ ਤੇਰੀ ਜੇਲ੍ਹ ਦੇ ਵਿੱਚ।
ਮੇਰੀ ਸੁਣ ਲੈ ਗੱਲ, ਧੀ ਦੀ ਮਾਂ ਬਣ ਕੇ ਆਈ ਆ ਤੇ ਧੀ ਦੀ ਮਾਂ ਬਣ ਕੇ ਰਹਿ, ਨਾ ਮੇਰੀਆਂ ਨਹੁੰਆਂ ਦੇ ਹੱਥੀਂ ਪੈ ਤੇ ਨਾ ਪਈ। ਜਿਹੜੀ ਗੱਲ ਚਾਹੀ ਕੋਈ ਵੱਧ ਘੱਟ ਕਰਤੀ ਤੇ ਤੇਰੀ ਇੱਥੇ ਇੰਨੀ ਜਿੰਨੀ ਨਹੀਂ ਰਹਿਣੀ।
ਤੇਰੀ ਉਹ ਦੁਸ਼ਮਣ ਹੀ ਤੇਰੀ ਜਿਹਨੂੰ ਵਿਆਹ ਕੇ ਲਿਆਈ ਆ, ਸਾਰਾ ਤੇਰਾ ਗੁਲਾਮਪੁਣਾ ਕੀਤਾ ਉਹਨੇ। ਲੱਗੀ ਆ ਤੂੰ।
ਤੇ ਚੱਲ ਹੁਣ ਤੂੰ ਲੈ ਜਾ, ਤੇਰਾ ਗੁਲਾਮਪੁਣਾ ਕਰ ਲੈ।
ਕਿਉਂ ਮੈਂ ਕਰਾਵਾਂ ਆਪਣਾ ਗੁਲਾਮਪੁਣਾ? ਮੈਂ ਧੀ ਵਿਆਹੀ ਆ, ਸੁਣਿਆ ਨਾ, ਅੱਧ ਦੀ ਮਾਲਕ ਵਾ।
ਇਹ ਵੀ ਧੀਆਂ ਕਿਸੇ ਦੀਆਂ ਵਿਆਹ ਕੇ ਲਿਆਈ ਮੈਂ।
ਧੀਆਂ ਵਿਆਹ ਕੇ ਲਿਆਈ ਤੂੰ।
ਕਿੱਡੇ ਹੱਥੀਂ ਪੈਣ ਡਈ ਆ।
ਚੱਲ ਨਿਕਲ ਇੱਥੋਂ ਬਾਹਰ।
ਐਵੇਂ ਕਿੱਦਾਂ ਬਾਹਰ ਨਿਕਲ ਜੂਗੇ?
ਤੂੰ ਮੈਨੂੰ ਕਹਿ ਨਹੀਂ ਨਿਕਲ ਬਾਹਰ, ਤੂੰ ਇੱਥੇ ਵਸਣਾ ਵਾ?
ਆਹੋ ਆਹੋ, ਮੇਰੀ ਧੀ ਦਾ ਘਰ ਵਾ। ਮੈਂ ਨੀ ਵਸਣਾ, ਮੇਰੀ ਧੀ ਵਸੂਗੀ।
ਤੂੰ ਉਹਦੇ ਵਸਣ ਡਈ ਆ। ਮੈਂ ਜੇ ਤੇਰਾ ਇਰਾਦਾ ਤਾਂ ਤੂੰ ਵੀ ਵਸਣਾ, ਕੋਈ ਨਹੀਂ ਤੈਨੂੰ ਰੱਖ ਲੈਂਦੇ।
ਚੱਲ ਚੱਲ ਤੁਰੀ ਚੱਲ, ਮੇਰੀ ਧੀ ਕਿੱਥੇ ਆ?
ਹੱਦ ਹੋ ਗਈ ਆ।
ਸਾਨੂੰ ਨਹੀਂ ਪਤਾ ਕਿੱਥੇ ਆ।
ਜੇ ਤੇਰੀ ਧੀ ਨੇ ਫੋਨ ਕਰਕੇ ਤੈਨੂੰ ਸਭ ਕੁਝ ਦੱਸਿਆ, ਨਹੀਂ ਦੱਸਿਆ ਵੀ ਮੈਂ ਕਿੱਥੇ ਆ?
ਅਮਨ ਇੱਥੇ ਬਹਿ ਜਾਓ।
ਲੱਭ ਆਪਣੀ ਧੀ ਨੂੰ ਕਿੱਥੇ ਆ, ਸਾਨੂੰ ਕੋ ਪੁੱਛਦੀ ਆ?
ਲੱਭ ਲੂਗੀ ਮੈਨੂੰ ਜਾਂਚ ਵਾਲਾ ਬਦਲੀ ਲਿਆਉਂਦੀ ਤੇ ਪੁਲਿਸ ਤੁਹਾਡੇ ਤੇ ਦੇਣੀ ਤਿੰਨਾਂ ਦੇ ਪਰਚਾ।
ਜਾ ਦੇ ਲੈ,
ਬੇਰ ਪੁੱਛਿਆ ਤਾਂ ਤੂੰ ਵਿਆਹ ਕਰਕੇ ਬਹਿ ਗਈ ਆ। ਤੂੰ ਕਿੱਦਾਂ ਤੂੰ ਕਿੱਦਾਂ ਦੀ ਚਤਰਾਣੀ ਆ?
ਜਾ ਦੇ ਲੈ, ਜੋ ਕਰਨਾ ਕਰ ਲਾ।
ਨਹੀਂ ਦੱਸ ਮੈਨੂੰ।
ਤੂੰ ਜੱਜ ਲੱਗੀ ਜਿਹੜੀ ਚੰਦਰੀ ਕਿਤੇ ਆ ਗਈ ਕਿਤੇ ਤੂੰ ਕਿੱਦਾਂ।
ਇਹ ਤੂੰ ਫੇਰ ਬਹਿ ਗਈ ਚੜੇਲੇ ਦੀਏ। ਚੱਲ ਉੱਠ ਬਾਹਰ ਨਿਕਲ ਤੂੰ, ਚੱਲ।
ਛੱਡੋ ਮੇਰੀ ਬਾਂਹ।
ਐਵੇਂ ਤੈਨੂੰ ਛੱਡਾਂ? ਮੇਰੀ ਧੀ ਦਾ ਘਰ ਵਾ, ਤੈਨੂੰ ਅਕਲ ਨਹੀਂ ਆਉਂਦੀ? ਪਹਿਲਾਂ ਬਾਂਦਰੀ ਦੀਏ।
ਤੇਰੀ ਧੀ ਦਾ ਘਰ ਹੈ, ਤੂੰ ਬੜੀ ਤਹਿਸੀਲਦਾਰ ਨਹੀਂ ਇੱਥੇ ਲੱਗੀ।
ਮੈਂ ਤੂੰ ਕੌਣ ਆ? ਵੇ ਤੂੰ ਆ ਮੈਨੂੰ ਡੱਕਣ ਵਾਲਾ?
ਤੇਰੀ ਹਿੰਮਤ ਕਿੱਦਾਂ ਮੈਨੂੰ ਹੱਥ ਲਾਉਂਦੀ?
ਇਹ ਕੌਣ ਆ? ਪਹਿਲਾਂ ਕਿਹੜੀ ਬਾਂਦਰੀ ਲਿਆਇਆ ਵਾ?
ਬਾਂਦਰੀ ਲੈ ਆਇਆ, ਵਿਆਹ ਲਵਾ ਕੇ ਆਇਆ ਮੈਂ।
ਅੱਛਾ ਆ ਵਿਆਹ ਮਾੜਾ ਸੀ, ਗਿੱਠ ਲੰਮੀ ਆ ਤੇਰੇ ਨਾਲੋਂ।
ਤੁਸੀਂ ਆ ਗਏ।
ਪੁੱਤ ਮੈਂ ਹੈਗੀ ਹਾਲੇ ਜਿੰਦੀ ਆ, ਮੈਂ ਮਰ ਨਹੀਂ ਗਈ ਮੈਂ।
ਤੇਰੇ ਪੁਆੜੇ ਸਾਰੇ ਸੱਦਿਆ ਨਾ ਤੂੰ।
ਮੈਂ ਤੇ ਫਿਰ ਫੋਨ ਕਰਨਾ ਸੀ, ਤੁਸੀਂ ਕਿੰਨਾ ਕੁ ਕੀਤਾ ਮੇਰੇ ਨਾਲ, ਮੇਰੇ ਬਾਵਜੂਦ ਵੀ ਤੁਸੀਂ ਵਿਆਹ ਕਰਵਾਇਆ। ਬਣਦਾ ਸੀ ਤੁਹਾਡਾ ਵਿਆਹ ਕਰਾਉਣਾ? ਪਹਿਲਾਂ ਮੈਨੂੰ ਇਹ ਦੱਸੋ ਹਾਂ।
ਚੱਲ ਸੱਦਿਆ ਨਾ, ਆਪਣਾ ਜੁੱਲ ਬਤਾਣਾ ਚੁੱਕਦੇ ਨਾਲ ਤੁਰਦੀ ਹੋ ਮਾਤਾ ਦੇ।
ਵੇ ਚੁੱਪ ਕੀਤਾ ਰਹੋ, ਰਹੂਗੀ ਇੱਥੇ। ਤੁਹਾਨੂੰ ਮੈਂ ਸਾਰੇ ਟੱਬਰ ਨੂੰ ਲਵੇੜਦੀ ਆ, ਵੇਖੇ ਕਿੱਦਾਂ ਲਵੇੜਦੀ ਆ।
ਲਵੇਟ ਲੈ ਜਾ ਕੇ, ਜਿਹੜਾ ਤੂੰ ਤਹਿਸੀਲਦਾਰ ਨਹੀਂ ਲੱਗੀ, ਹੁਣ ਭੁਲੇਖਾ ਨਹੀਂ ਤੇਰਾ। ਜਾ ਜੋ ਕਰਨਾ ਕਰ ਲੈ।
ਤੂੰ ਤਹਿਸੀਲਦਾਰ ਨਹੀਂ ਆਖਣੀ, ਤੈਨੂੰ ਤਹਿਸੀਲਦਾਰ ਤਾਂ ਤਾਂ ਤੈਨੂੰ ਮੈਂ ਕੱਬੜ ਕੇ ਵਿਖਾਉਂਦੀ, ਖਲੋ ਜਾ ਜਰਾ ਤੂੰ।
ਚੱਲ ਬਣ ਜੋ
ਓ ਮਾਤਾ ਸਿਰ ਨਾ ਖਾ, ਜਾਂ ਤੁਰਦੀ ਹੋ ਜਿੱਧਰੋਂ ਆਈ ਆ।
ਤੇ ਜਾਨੂ ਜਾਊਂਗੀ ਜ਼ਰੂਰ, ਨਾਲ ਮੈਂ ਆਪਣੀ ਧੀ ਨੂੰ ਖੜੂੰਗੀ।
ਮੰਮੀ, ਮੈਂ ਨੀ ਗਾ ਜਾਣਾ, ਮੇਰੀ ਇੱਥੇ ਡੋਲੀ ਆਈ ਆ ਤੇ ਅਰਥੀ ਮੇਰੀ ਇੱਥੋਂ ਜਾਊਗੀ।
ਪੁੱਤ ਤੈਨੂੰ ਮੈਂ ਪੱਕੀ ਨਹੀਂ ਖੜਨਾ, ਚੱਲ ਜਾ ਕੇ ਬਿਆਨ ਦੇਈਏ ਥਾਣੇ ਦੇ ਵਿੱਚ, ਜਿਹੜਾ ਇਹ ਵਿਆਹ ਕਰਕੇ ਲਿਆਇਆ ਵਾ, ਸਗਾਤ ਜੀ ਵਿਆਹ ਕੇ ਲਿਆਇਆ ਵਾ, ਉਦੋਂ ਨਹੀਂ ਪਤਾ ਇਹਨੂੰ।
ਇਹ ਭੈਣ ਜੀ ਕਿਹਨੂੰ ਧਮਕੀਆਂ ਦਿੰਦੀ ਫਿਰਦੀ ਥਾਣੇ ਦੀਆਂ? ਜਾ ਜੋ ਕਰਨਾ ਤੂੰ ਕਰ ਲੈ, ਲੈ ਜਾ ਇਹਨੂੰ ਨਾਲ ਜਾ, ਜਿੱਥੇ ਦਰਖਾਸਤ ਦੇਣੀ ਦੇ ਦੇ।
ਜਿਹੜਾ ਥਾਣਾ ਮਾਤਾ ਲਿਆਉਣਾ ਲੈ ਆ।
ਮੰਮੀ, ਇਹਨਾਂ ਨੂੰ ਕੋਈ ਸ਼ਰਮ ਨਹੀਂ ਆ।
ਸਾਨੂੰ ਕੋਈ ਡਰ ਨਹੀਂ ਥਾਣੇ ਦਾ।
ਬਦਨਾ ਮੰਮੀ, ਮੇਰੀ ਗੱਲ ਸੁਣੋ, ਸੁਣ ਤੇ ਲਓ ਮੇਰੀ ਗੱਲ, ਬਦਨਾਮੀ ਬੜੀ ਹੋਣੀ ਜੇ।
ਚੱਲ ਤੂੰ ਬਲਜੀਤ ਆ ਤੂੰ, ਕੋਈ ਨਹੀਂ ਆ ਤੂੰ ਇੱਧਰ। ਨਹੀਂ ਹੁਣ ਤੈਨੂੰ ਬਦਨਾਮੀ ਦੇਖਣ ਡਈ ਆ, ਬਾਦਰੀ ਵਿਆਹ ਕੇ ਲਿਆ ਤਾਂ ਉਦੋਂ ਨਹੀਂ ਬਦਨਾਮੀ, ਹੁਣ ਬਦਨਾਮੀ ਜ਼ਿਆਦੀ ਆ।
ਕੀ ਗੱਲ ਆ ਮਾਸੀ, ਘੜੀ ਕੁ ਪਿੱਛੋਂ ਬਾਂਦਰੀ ਬਾਂਦਰੀ, ਚੱਜ ਨਾ ਬੋਲੋ, ਮੈਂ ਤੁਹਾਨੂੰ ਦੱਸ ਦਿੱਤਾ ਜੇ।
ਚੱਲ ਨੀ ਚੁੱਪ ਕਰ ਤੂੰ, ਲੱਗੀ ਮੇਰੇ ਗਾੜੀ ਬਹਿਸ਼ਬਾਜ਼ੀ ਕਰਨ, ਚੁੱਪ ਕਰਕੇ ਬਹਿ ਜਾ, ਮੈਂ ਤੈਨੂੰ ਆਖਣ ਡਈ ਓ।
ਤੇ ਤੁਸੀਂ ਵਕੀਲ ਲੱਗੇ ਹੋ ਸਾਡੇ ਤੇ ਅਸੀਂ ਬਹਿਸਬਾਜ਼ੀ ਕਰਨ ਲੱਗੇ, ਤੁਹਾਨੂੰ ਪਸੰਦ ਨਹੀਂ ਜਿਹੜੀ ਆਉਣ ਡਈ।
ਉਹ ਮਾਤਾ ਜਾ ਚੁੱਪ ਕਰਕੇ ਜਾ ਆਪਣੇ ਘਰ, ਖੜਾ ਨਾ ਪਾ ਸਾਡੇ ਘਰ
ਚੱਲ
ਐਵੇਂ ਬੋਲੀ ਜਾਣ ਡਈ
ਤੇ।
ਚੱਲ ਬਲਜੀਤ ਆ, ਚੱਲ ਚੱਲ
ਆ, ਵਾਧਾ ਵਧਾਈ ਜਾਣ ਡਈ। ਲੈ ਜਾ ਲੈ ਜਾ ਲੈ ਜਾ ਇਹਨੂੰ।
ਮੰਮੀ, ਮੈਂ ਨਹੀਂ ਜਾਣਾ, ਤੁਸੀਂ ਜਾਓ।
ਚੱਲ, ਕੱਲ ਬਿਆਨ ਦੇਣੇ, ਮੈਂ ਪੁਲਿਸ ਲੈ ਕੇ ਆਉਣੀ ਤੇ ਨਾਲ ਪੰਚਾਇਤ ਸਾਰੀ ਲੈ ਕੇ ਆਉਣੀ ਓ, ਸੁਣਿਆ ਨਾ?
ਉਹ ਜਾ ਲੈ ਜਿਹੜਾ ਲਿਆਉਣਾ ਥਾਣਾ ਦੇ ਦੇ।
ਤੇਰੇ ਬਿਆਨ ਮੈਂ ਲੈਣੇ ਈ ਓ। ਖਲੋਇਆ ਜਰਾ ਤੂੰ।
ਵੱਡੀ ਆਈ ਥਾਣਾ ਲਿਆਉਣਾ, ਥਾਣਾ ਲਿਆਉਣਾ, ਪੈ ਗਈ ਤੈਨੂੰ ਠੰਡ ਹੁਣ।
ਇਹ ਤਾਂ ਜੱਜਾਂ ਦਾ ਇਹਨੂੰ ਸ਼ਰਮ ਨਹੀਂ ਆਉਂਦੀ ਜਿਹੜੀ ਫੋਨ ਕਰਦੀ ਫਿਰਦੀ ਚੋਰੀ। ਇਹਦੀਆਂ ਲੱਤਾਂ ਭੰਨਣ ਵਾਲੀਆਂ ਆਈਆਂ ਤੇਰੀਆਂ।
ਤੇ ਮੰਮੀ, ਮੈਂ ਕੋਈ ਨਜਾਇਜ਼ ਫੋਨ ਨਹੀਂ ਕੀਤਾ, ਮੈਂ ਸੱਚਾ ਫੋਨ ਕੀਤਾ ਵਾ।
ਆ ਕਿੱਦਾਂ ਬੋਲ ਕੇ ਗਈ ਆ?
ਉਹ ਮੇਰੇ ਹਿੱਕ ਤੇ ਤੁਸੀਂ ਸੌਂਕਣ ਲਿਆ ਕੇ ਬਿਠਾਤੀ, ਮੈਂ ਇੰਨੀ ਵੀ ਗੱਲ ਨਾ ਕਰਾਂ।
ਤੇ ਜੇ ਤੂੰ ਚੱਜ ਦੀ ਹੁੰਦੀ ਤਾਂ ਸੌਂਕਣ ਭਾਲ ਦੇ ਕਿਉਂ ਤੇਰੀ ਹੱਕ ਤੇ ਹੈਂ?
ਤੇ ਹੁਣ ਸੌਂਕਣ ਫਿਰ ਚੱਲ ਗਈ ਆ, ਮੰਮੀ ਨੂੰ ਲਿਆ ਕੇ ਫਿਰ ਸੌਂਕਣ ਘਲਾ ਦਿੱਤੀ ਆ। ਤਮਾਸ਼ਾ ਲਾਉਣਾ ਜ਼ਰੂਰੀ ਸੀ? ਨਵੇਂ ਸਮੇਂ ਆਈ ਆ ਘਰ, ਤੁਹਾਨੂੰ ਸ਼ਾਂਤੀ ਬਰਦਾਸ਼ਤ ਨਹੀਂ ਹੁੰਦੀ? ਚੰਗਾ ਨਹੀਂ ਲੱਗਦਾ
ਜਾ ਗੁਰਮੀਤ ਅਮਨ ਨੂੰ ਲੈ ਕੇ ਅੰਦਰ ਜਾ ਤੂੰ, ਟਿੱਤ ਬੰਦ ਆਪਣੇ ਕਮਰੇ 'ਚ, ਮਰੇਗੀ ਮੇਰੇ ਕੋਲ ਹੁਣ।
ਕਿੱਡੀ ਸ਼ਰਮ ਲਾਈ ਇਹਨੇ, ਉਹਨੂੰ ਸੱਦ ਕੇ ਤੇ ਕਿੰਨੀ ਬੇਇੱਜ਼ਤੀ ਕਰਾਉਂਦੀ ਸਾਡੀ ਇਹ।
ਕੋਈ ਗੱਲ ਨਹੀਂ ਮੰਮੀ, ਕੱਲ ਤੁਹਾਨੂੰ ਪਤਾ ਲੱਗ ਜੂਗਾ ਫਿਰ।
ਚੱਲ
ਲੱਗ ਜੂ
ਲੱਗ ਜੂ ਪਤਾ ਸਾਨੂੰ ਜਿਹੜਾ।
ਲਾ ਦੀ ਤੇਰਾ ਪਤਾ
ਤੂੰ ਵੀ ਆਈ ਹੋਵੋ ਕਮਲਾਈ ਪਈ ਹੈ।
ਜੇ ਤੇਰੀ ਮਾਂ ਨੀ ਨਾ ਲਾਉਣ ਤੇ ਤੂੰ ਹੀ ਲਾ ਲਈ।
ਤੂੰ ਚੱਲ ਮਨ ਅੰਦਰ ਬੈਠ ਚੱਲ ਕੇ।
ਦੋਵੇਂ ਮਾਵਾਂ ਦੀ ਜੋ ਕੰਮ ਤੇ ਲਾ ਲਿਓ, ਕਰ ਲਿਓ ਜੋ ਕਰਨਾ ਕੋਈ। ਉੱਥੋਂ ਭੇਡ ਆ ਗਈ ਕਿਤੇ, ਇਹਨਾਂ ਨੇ ਵੇਖਿਆ ਵੀ ਨਵੀਂ ਸਵੀ ਆ।
ਸੱਚੇ ਤਮਾਸ਼ਾ ਲਾਉਣ ਲੱਗਿਆ ਤੇ ਕੋਈ ਅਕਲ ਹੀ ਨਹੀਂ ਕੀਤੀ।